ਇਹ ਸਭ ਕੈਨੇਡਾ ਦੀ ਗੱਲ ਵਾਪਸ ਕਰਦੇ ਹਾਂ। ਕੈਨੇਡਾ ਦੇ ਵਿੱਚ ਨਾ ਬਹੁਤ ਕੁਝ ਬਹੁਤ ਛੇਤੀ ਬਦਲਿਆ। 2024 ਦੇ ਵਿੱਚ ਸੈਲਰ ਮਾਰਕੀਟ ਸੀ ਜੇ ਘਰਾਂ ਦੀ ਗੱਲ ਕਰੀਏ, ਤੇ 25 ਦੇ ਵਿੱਚ ਬਾਇਰ ਮਾਰਕੀਟ ਆ ਗਈ। calgary ਦੀ ਤੇ ਅਸੀਂ ਅਕਸਰ ਗੱਲ ਕਰਦੇ ਹਾਂ, ਗੱਲ ਕਰਦੇ ਹਾਂ Toronto ਦੇ ਲਾਗੇ ਚਾਗੇ ਦੇ ਖੇਤਰਾਂ ਦੀ। ਘਰਾਂ ਦੀ ਵਿਕਰੀ ਦੀ ਕੀ ਸਥਿਤੀ ਹੈ ਜੀ ਉੱਥੇ?
Toronto ਦੀ ਰਿਪੋਰਟ ਹੈ, ਬਾਕੀ ਕੈਨੇਡਾ ਦੀ ਵੀ ਅਸੀਂ ਸਾਂਝੀ ਕਰਦੇ ਰਹਿੰਦੇ, ਪਰ Toronto ਦੀ ਜਿਹੜੀ ਆਈ ਹੈ ਉਹ ਥੋੜ੍ਹੀ ਜਿਹੀ ਸਾਂਝੀ ਕਰਦੇ ਹਾਂ ਕਿ ਕਿਵੇਂ ਹਾਲਾਤ ਨੇ ਪਿਛਲੇ 5 ਸਾਲਾਂ ਦੇ ਵਿੱਚ, ਕੀ ਕਿਸ ਤਰ੍ਹਾਂ ਦੇ ਰਹੇ ਨੇ, ਉਹ ਥੋੜ੍ਹੇ ਜਿਹੇ ਅੰਕੜੇ ਆਏ ਨੇ, ਉਹ ਸਾਂਝੇ ਕਰਦੇ ਹਾਂ ਜੀ। Toronto ਏਰੀਆ ਦੇ ਵਿੱਚ ਕੰਡੋਮੀਨੀਅਮ ਦੀ ਪ੍ਰਾਈਸਸ ਜਿਹੜੀਆਂ ਨੇ ਉਹ ਆਪਣੇ 4 ਸਾਲਾਂ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਆ ਗਈਆਂ ਨੇ, ਇਹ ਜੁਲਾਈ ਦੀ ਰਿਪੋਰਟ ਕਹਿ ਰਹੀ ਹੈ। ਓਵਰਆਲ ਰੀਅਲ ਸਟੇਟ ਜਿਹੜੀ ਵਿਕਰੀ ਹੈ ਉਹ 2021 ਤੋਂ ਬਾਅਦ ਕਹਿੰਦੇ ਪਹਿਲੀ ਵਾਰੀ ਥੋੜ੍ਹੀ ਜਿਹੀ ਬਿਹਤਰ ਹੋਈ ਹੈ। Toronto Regional Real Estate Board ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਐਵਰੇਜ ਸੇਲ ਪ੍ਰਾਈਸ ਜਿਹੜੀ ਹੈ ਉਹ ਪਿਛਲੇ ਸਾਲ ਦੇ ਜੁਲਾਈ ਮਹੀਨੇ ਨਾਲੋਂ ਇਸ ਸਾਲ ਜੁਲਾਈ ਮਹੀਨੇ ਦੇ ਵਿੱਚ 5.5% ਘਟ ਗਈ। ਤੇ ਜੇ ਇਹ ਜਿਹੜੀ ਔਸਤ ਪ੍ਰਾਈਸ ਜਿਹੜੀ ਘਰ ਦੀ ਹੈ 1.05 ਮਿਲੀਅਨ ਆ ਗਈ ਹੈ ਜੀ ਉੱਥੇ। ਸੋ ਕੌਂਡੋ ਜਿਹੜਾ ਆ ਉਹਨਾਂ ਦੀ ਕੀਮਤ ਜ਼ਿਆਦਾ ਘਟੀ ਹੈ, ਉਹ ਤਕਰੀਬਨ 9.5% ਕਹਿੰਦੇ ਘਟ ਗਏ ਨੇ। ਤੇ ਐਵਰੇਜ ਕੌਂਡੋ ਦੀ ਪ੍ਰਾਈਸ ਜਿਹੜੀ GTA greater Toronto area ਦੇ ਵਿੱਚ, ਜਿਹਦੇ ਵਿੱਚ ਬਰੈਂਪਟਨ, ਮਿਸੀਸਾਗਾ ਵਗੈਰਾ ਵੀ ਆ ਜਾਂਦੇ ਨੇ, ਉਹ $651,000 ਦੇ ਲਾਗੇ ਛਾਗੇ ਜਿਹੜੀ ਆ ਪਹੁੰਚ ਗਈ ਹੈ। ਫਰਵਰੀ 21 ਦੇ ਵਿੱਚ, 2021 ਦੇ ਵਿੱਚ ਇਹੋ ਕੰਡੋਮੀਨੀਅਮ ਦੀ ਪ੍ਰਾਈਸ ਜਿਹੜੀ ਹੈ, ਐਵਰੇਜ ਸੈਲਿੰਗ ਪ੍ਰਾਈਸ ਜਿਹੜੀ ਹੈ ਉਹ 6,42,000 ਸੀ। ਸੋ ਉਸ ਤੋਂ ਬਾਅਦ ਇਹ ਆਪਣੇ ਲੋਐਸਟ ਪੁਆਇੰਟ ਤੇ ਹੈ, ਉਹ ਅਜੇ ਵੀ ਉੱਪਰ ਹੈ। ਜਦੋਂ ਫਰਵਰੀ 2020 ਦੇ ਵਿੱਚ ਲੋਕਡਾਊਨ ਜਿਹੜਾ ਸੀ ਉਹ ਸੀਗਾ ਤੇ ਉਸ ਵੇਲੇ ਕੌਂਡੋ ਦੀ ਪ੍ਰਾਈਸ 6,60,000 ਸੀ, ਸੋ ਉਸ ਨਾਲੋਂ ਥੱਲੇ ਆ ਗਈ ਹੈ। ਐਵਰੇਜ ਸੇਲ ਪ੍ਰਾਈਸ ਜਿਹੜੀ ਸਾਰੀਆਂ ਪ੍ਰਾਪਰਟੀਆਂ ਦੀ ਜਿਹੜੀ ਹੈ ਉਹ 2022 ਤੋਂ ਲੈ ਕੇ ਫਰਵਰੀ ਮਹੀਨੇ ਤੋਂ ਲੈ ਕੇ GTA ਦੇ ਵਿੱਚ 21% ਜਿਹੜੀ ਆ ਥੱਲੇ ਆ ਚੁੱਕੀ ਹੈ ਜੀ ਪ੍ਰਾਈਸ। ਸੋ ਇਹ ਪੀਕ ਸੀ ਫਰਵਰੀ 2022 ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਗਿਰਾਵਟ ਜਾਰੀ ਹੈ, ਪਰ ਕੁਝ ਇੰਪਰੂਵਮੈਂਟਸ ਵੀ ਹੈਗੀਆਂ ਨੇ, ਇੰਟਰਸਟ ਰੇਟ ਘਟੇ ਨੇ, ਅਫੋਰਡੇਬਿਲਟੀ ਥੋੜ੍ਹੀ ਜਿਹੀ ਬੈਟਰ ਹੋਈ ਹੈ ਪਿਛਲੇ ਸਾਲ ਦੇ ਨਾਲੋਂ। ਤੇ ਜਿਹੜੇ ਸੈਲਰਸ ਨੇ ਜਾਂ ਜਿਹੜੇ ਬਿਲਡਰਸ ਨੇ ਉਹ ਉਮੀਦ ਕਰ ਰਹੇ ਨੇ ਕਿ ਜਿਹੜੇ ਲੋਕ ਘਰ ਖਰੀਦਣ ਲਈ ਉਡੀਕ ਰਹੇ ਨੇ ਉਹਨਾਂ ਲਈ ਇੱਕ ਚੰਗਾ ਮੌਕਾ ਹੈ ਤੇ ਹੁਣ ਪ੍ਰਾਈਸਿਸ ਜਿਹੜੀਆਂ ਨੇ ਠੀਕ ਠਾਕ ਹੋ ਸਕਦੀਆਂ ਨੇ। ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਜਿਹੜਾ ਜੁਲਾਈ ਦੇ ਵਿੱਚ 2.75 ਤੇ ਰੱਖਿਆ ਹੋਇਆ ਤੇ ਕੁਝ ਇਹ ਕਹਿ ਰਹੇ ਨੇ ਕਿ ਜੇ ਸੈਂਟਰਲ ਬੈਂਕ ਹੋਰ ਜ਼ਿਆਦਾ ਘਟਾ ਦਿੰਦੀ ਹੈ ਇੱਕ ਦੋ ਵਾਰੀ ਇਸ ਸਾਲ ਦੇ ਅਖੀਰ ਤੱਕ, ਤਾਂ ਇਹਦੇ ਨਾਲ ਪੋਟੈਂਸ਼ੀਅਲ ਬਾਇਰ ਜਿਹੜੇ ਹੈਗੇ ਨੇ, ਖਰੀਦਦਾਰ ਹੈਗੇ ਨੇ, ਉਹਨਾਂ ਨੂੰ ਚੰਗਾ ਸੰਕੇਤ ਜਾ ਸਕਦਾ ਹੈ ਤੇ ਉਹ ਠੀਕ ਠਾਕ ਕੰਮ ਕਰ ਸਕਦੀ ਹੈ ਉਹ ਇੱਕ ਘਰਾਂ ਦੀ ਪ੍ਰਾਈਸ ਦੇ ਹੱਕ ਦੇ ਵਿੱਚ ਤੇ ਵਿਕਰੀ ਦੇ ਪੱਖ ਵਿੱਚ ਵੀ।